ਸਤਿ ਸ਼੍ਰੀ ਅਕਾਲ, ਮੈਂ ਰੁਪਿੰਦਰ ਕੌਰ ਤੁਹਾਡਾ ਸਵਾਗਤ ਕਰਦੀ ਹਾਂ ਆਪਣੇ ਚੈਨਲ 'ਤੇ। ਅੱਜ ਤੁਹਾਡੇ ਲਈ ਲੈ ਕੇ ਆਈ ਹਾਂ Novel Lali. ਇਹ Novel ਬੂਟਾ ਸਿੰਘ ਸ਼ਾਦ ਦੁਆਰਾ ਜਨਵਰੀ 1986 ਵਿੱਚ ਲਿਖਿਆ ਗਿਆ ਸੀ। ਇਸ ਦੇ ਕੁੱਲ 18 ਭਾਗ ਨੇ ਤੇ ਅੱਜ ਅਸੀਂ ਪੜ੍ਹਾਂਗੇ ਭਾਗ ਪਹਿਲਾ। Lali. Lali ਦਾ ਰੰਗ ਗੋਰਾ ਨਹੀਂ ਮੁਸ਼ਕੀ ਸੀ, ਕਣਕ ਵੰਨਾ ਰੰਗ, ਪਰ ਉਸ ਦੀਆਂ ਅੱਖਾਂ, ਗੱਲ੍ਹਾਂ 'ਚੋਂ ਰੱਤੀ ਭਾ ਮਾਰਦੀ ਸੀ। ਰੱਤ ਡੁਲਕਦੀ ਕਹੋ ਜਾਂ ਰੱਤ ਚੋਂਦੀ। ਪਰ ਉਸਦੇ ਦੰਦ ਚਿੱਟੇ ਸਨ। ਹੱਸਦੀ ਸੀ ਤਾਂ ਮੋਤੀਆਂ ਦੀ ਲੜੀ ਜਾਪਦੇ ਸਨ। ਉਹ ਹਰ ਸਮੇਂ ਹੱਸਦੀ ਹੀ ਰਹਿੰਦੀ। ਹੱਸਦੀ ਦੇ ਦੰਦ ਗਿਣੇ ਜਾ ਸਕਦੇ ਸਨ। ਉਸਦੇ ਹਾਸੇ 'ਚ ਸੱਚੀ-ਸੱਚੀ ਖੁਸ਼ੀ ਹੁੰਦੀ ਸੀ। ਖੁਸ਼ ਦਿਲ ਹੱਸਦਾ ਸੀ। ਉਸਦੇ ਹਾਸਿਆਂ ਵਿੱਚ, ਉਸਦੀ ਆਵਾਜ਼ ਵਿੱਚ ਜਵਾਨ ਦਿਲ ਦਾ ਰੰਗ ਸੀ। ਜਵਾਨ ਤਾਂ ਉਹ ਪਿਛਲੇ ਸਾਲ ਹੋ ਗਈ ਸੀ, ਪਰ ਨਹੀਂ, ਸ਼ਾਇਦ ਉਹ ਕਈ ਸਾਲ ਪਹਿਲਾਂ ਜਵਾਨ ਹੋ ਗਈ ਸੀ। ਪਰ ਉਹ ਫੁੱਲਾਂ ਵਾਂਗ ਆਪਣੀ ਹੀ ਗੰਧ 'ਚ ਮਸਤ ਸੀ। ਉਹ ਗਾਉਂਦੀ ਸੀ, ਉਸਦਾ ਦਿਲ, ਦਿਮਾਗ ਗਾਉਂਦਾ ਸੀ, ਉਸਦਾ ਸੁੰਦਰ ਸਰੀਰ ਗਾਉਂਦਾ ਸੀ। ਸਟੇਜ 'ਤੇ ਗਾਉਂਦੀ ਉਸਦੇ ਪਤਲੇ ਸਰੀਰ ਨੂੰ ਹਵਾ 'ਚ ਸੁੱਕਦੀ ਚੁੰਨੀ ਵਾਂਗ ਲਹਿਰ ਚੜ੍ਹਦੀ ਸੀ। ਉਹ ਸਾਰੀ ਦੀ ਸਾਰੀ ਪਾਰੇ ਵਾਂਗ ਡੁਲਕਦੀ, ਦੰਦ ਆਕਾਸ਼ੀ ਮੱਸਿਆ ਦੀ ਰਾਤ ਦੇ ਤਾਰਿਆਂ ਵਾਂਗ ਹੱਸਦੇ ਸਨ। ਕਈ ਕਹਿੰਦੇ ਸਨ ਉਹ ਹੱਸਦੀ ਅੱਖ ਵੀ ਮਾਰ ਜਾਂਦੀ ਸੀ। ਲੋਕ ਟੁੱਟ ਮਰਦੇ ਸਨ, ਪਰ ਉਹ ਗਾ ਜਾਂਦੀ ਸੀ, ਚਿੱਟੇ ਦੰਦ ਹੱਸਣੋਂ ਨਾ ਰਹਿੰਦੇ ਤੇ ਲੋਕੀਂ ਭੈੜੇ ਸ਼ੱਕ ਕਰਦੇ। ਪਿਛਲੇ ਸਾਲ ਉਸਦੇ ਬਾਪੂ ਨੇ ਉਸਦੇ ਵਾਲਾਂ ਦੀਆਂ ਚਿੜੀਆਂ ਖੁਲ੍ਹਵਾ ਦਿੱਤੀਆਂ ਸਨ। "ਹੁਣ ਤੂੰ ਜਵਾਨ ਹੋ ਗਈ ਏਂ," ਬਾਪੂ ਨੇ ਕਿਹਾ ਸੀ। ਉਸਨੂੰ ਲੱਗਿਆ ਸੀ ਜਿਵੇਂ ਉਸ ਤੋਂ ਭੁੱਲ ਹੋ ਗਈ ਸੀ। ਚਿੜੀਆਂ ਨਾਲ ਉਹਨੂੰ ਪਿਆਰ ਸੀ। ਚਿੜੀਆਂ ਲਈ ਉਹ ਨਿੱਕੀ ਜਿਹੀ ਰਹਿਣਾ ਚਾਹੁੰਦੀ ਸੀ। ਪਰ ਜਵਾਨੀ ਨੇ ਉਸਦੇ ਸਰੀਰੋਂ ਕੂਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਸਨ, ਜਿਸ ਲਈ ਉਸਨੂੰ ਗੱਲ ਮੰਨਣੀ ਪਈ। ਉਸਦੇ ਅੰਦਰ ਜਵਾਨੀ ਨੇ ਝਾਤ ਬਹੁਤ ਪਹਿਲਾਂ ਕਹਿ ਦਿੱਤੀ ਸੀ, ਜਿਸ ਨੂੰ ਉਸਨੇ ਲੋਕਾਂ ਤੋਂ ਛੁਪਾਈ ਰੱਖਿਆ ਸੀ। ਇੱਕ ਦਿਨ ਕਾਰ ਵਿੱਚ ਉਸਦਾ ਪੱਟ ਜੀਤੂ ਦੇ ਪੱਟ ਨਾਲ ਖਹਿ ਗਿਆ। ਜੀਤੂ ਦੇ ਪੱਟ ਦਾ ਉਹਨੂੰ ਭਾਰ ਹੀ ਨਾ ਲੱਗਿਆ। ਜੀਤੂ ਨੇ ਭਾਰ ਖਿਸਕਾਉਣਾ ਚਾਹਿਆ, ਪਰ Lali ਨੇ ਰੋਕ ਦਿੱਤਾ। ਉਸਨੂੰ ਤਾਂ ਭਾਰ ਚੰਗਾ ਲੱਗਿਆ ਸੀ। ਫੇਰ ਉਹ ਜੀਤੂ ਦੀਆਂ ਅੱਖਾਂ 'ਚ ਝਾਕੀ ਸੀ, ਜਿਵੇਂ ਝਾਕੀ ਨਹੀਂ ਉਤਰੀ ਸੀ। ਜੀਤੂ ਦੀਆਂ ਅੱਖਾਂ ਜਿਵੇਂ ਝੀਲਾਂ ਸਨ, ਜਿਨ੍ਹਾਂ 'ਚ ਉਹ ਬਿਨ ਚੱਪੂਆਂ ਦੇ ਉਤਰ ਗਈ ਸੀ। ਉਹ ਉਹਨਾਂ ਝੀਲਾਂ 'ਚ ਤਰਨਾ ਨਹੀਂ, ਸਗੋਂ ਡੁੱਬਣਾ ਚਾਹੁੰਦੀ ਸੀ। ਇਤਨੀਆਂ ਗਹਿਰੀਆਂ ਝੀਲਾਂ, ਜਿਨ੍ਹਾਂ ਦਾ ਕੋਈ ਹਾਥ ਨਹੀਂ ਸੀ, ਕੋਈ ਆਰ ਨਾ ਪਾਰ। ਮੀਲਾਂ ਤੱਕ ਫੈਲੀਆਂ ਝੀਲਾਂ, ਧਰਤੀ ਦੇ ਸੀਨੇ 'ਚ ਉਤਰੀਆਂ ਝੀਲਾਂ, ਗਹਿਰੀਆਂ, ਸ਼ਾਂਤ ਤੇ ਅਡੋਲ, ਜਿਨ੍ਹਾਂ 'ਚ ਉਤਰਿਆਂ ਉਸਦੇ ਕਣ-ਕਣ 'ਚ ਇੱਕ ਹਲਚਲ, ਇੱਕ ਭੂਚਾਲ ਤੇ ਇੱਕ ਤੂਫ਼ਾਨ, ਜਿਸ ਨੇ ਉਸਨੂੰ ਧੁਰੋਂ ਕੰਬਾ ਦਿੱਤਾ। ਉਸਨੂੰ ਹੋਸ਼ ਪਰਤੀ ਤਾਂ ਉਹ ਜੀਤੂ ਦੀ ਪਿੱਠ 'ਤੇ ਇੱਕ ਤਰ੍ਹਾਂ ਲੇਟੀ ਹੋਈ ਸੀ। ਉਸਦਾ ਸੀਨਾ ਜ਼ੋਰ ਨਾਲ ਧੜਕ ਰਿਹਾ ਸੀ। ਉਸਦਾ ਹਿੱਕ ਉਭਾਰਾ ਸਨ, ਮੁੜ੍ਹਕੇ ਦੇ ਦਾਣੇ ਪੈਦਾ ਹੋ ਚੁੱਕੇ ਸਨ। ਉਸਦੀਆਂ ਗੱਲ੍ਹਾਂ ਦੀ Lali ਹੋਰ ਵੀ ਲਾਲ ਹੋ ਡਲਕਣ ਲੱਗ ਪਈ ਸੀ। ਅਸਲ 'ਚ ਉਸਦਾ ਹੱਥ ਜੀਤੂ ਦੇ ਮਜ਼ਬੂਤ ਹੱਥ ਵਿੱਚ ਘੁੱਟਿਆ ਹੋਇਆ ਸੀ ਤੇ ਉਸਦੇ ਚਿਹਰੇ 'ਤੇ ਪਤਾ ਨਹੀਂ ਕਿਉਂ ਇੱਕ ਸੰਗ ਚੜ੍ਹ ਰਹੀ ਸੀ। ਕਾਰ ਜ਼ੋਰ ਨਾਲ ਦੌੜੀ ਜਾ ਰਹੀ ਸੀ।
Lali ਕਿਸੇ ਅਕਹਿ ਅਨੰਦ ਦੀ ਪੀਂਘ ਝੂਟ ਰਹੀ ਸੀ। ਹਨੇਰਾ ਚਿਰਾਂ ਤੋਂ ਵਧ ਚੁੱਕਿਆ ਸੀ। ਨਹਿਰ ਕਿਨਾਰੇ ਦੀ ਠੰਡੀ ਹਵਾ Lali ਦੇ ਅੰਗਾਂ ਨੂੰ ਛੇੜ-ਛੇੜ ਜਾਂਦੀ ਸੀ, ਪਰ ਉਸਦਾ ਸਭ ਕੁਝ ਪਾਲੇ ਵਾਂਗ ਤਪਿਆ ਸੀ। ਠੰਡੀ ਹਵਾ ਤਪਦੇ ਬਦਨ ਨੂੰ ਠਾਰ ਨਹੀਂ, ਸਗੋਂ ਗਰਮ ਕਰ ਰਹੀ ਸੀ। Lali ਦਾ ਗਾਣ ਦਾ ਪ੍ਰੋਗਰਾਮ 9 ਵਜੇ ਸ਼ੁਰੂ ਹੋਣਾ ਸੀ। ਭੀੜ ਬਹੁਤ ਸੀ। ਪੰਡਾਲ ਖਚਾ-ਖਚ ਭਰਿਆ ਸੀ। ਸਗੋਂ ਪੰਡਾਲ ਦੇ ਉੱਪਰ ਸ਼ਾਮਿਆਨਾ ਹੀ ਤਣਿਆ ਖੜ੍ਹਾ ਸੀ। ਪਾਸਿਆਂ ਤੋਂ ਕਨਾਤਾਂ ਤੋੜ ਕੇ ਭੀੜ ਅੰਦਰ ਜਮ੍ਹਾਂ ਹੋ ਗਈ। ਸੀਟੀਆਂ ਵੱਜ ਰਹੀਆਂ ਸਨ। ਸ਼ੋਰ ਮਚਿਆ ਹੋਇਆ। ਇੱਕ ਦੂਜੇ ਦੀ ਗੱਲ ਸੁਣਾਈ ਨਹੀਂ ਦੇ ਰਹੀ ਸੀ। Lali ਨੂੰ ਅੱਜ ਕੁਝ ਸੁਣਾਈ ਨਹੀਂ ਦੇ ਰਿਹਾ ਸੀ। ਉਸ ਨੂੰ ਲੱਗ ਰਿਹਾ ਸੀ ਜਿਵੇਂ ਉਸਦਾ ਸਾਰਾ ਬਦਨ ਕਿਸੇ ਅਨੰਦ ਛੂਹ ਨਾਲ ਜੁੜਿਆ ਹੋਇਆ ਸੀ। ਉਸ ਨੂੰ ਚੀਕਾਂ ਨਾ ਸੀਟੀਆਂ, ਨਾ ਕੋਈ ਗੱਲ ਸੁਣਾਈ ਦੇ ਰਹੀ। ਉਹ ਆਪਣੀ ਹੀ ਚੁੱਪ 'ਚ ਮਸਤ ਖੜ੍ਹੀ ਸੀ। ਸਟੇਜ 'ਤੇ ਬੈਠੀ ਉਹ ਜੀਤੂ ਦੀ ਝਲਕ ਦੀ ਹੀ ਭਾਲ 'ਚ ਸੀਗੀ। ਜਦ ਜੀਤੂ ਉਸ ਵੱਲ ਤੱਕਦਾ ਸੀ, ਉਹ ਹਲਕਾ ਮੁਸਕਰਾ ਕੇ ਖੋ ਜਾਂਦੀ ਸੀ। ਆਖ਼ੀਰ ਉਸ ਦੀ ਤੇ ਜੀਤੂ ਦੇ ਗਾਣ ਦੀ ਵਾਰੀ ਆ ਗਈ। Lali ਦਾ ਨਾਂ ਬੋਲਣ 'ਤੇ ਸਰੋਤਿਆਂ ਨੇ ਤਾੜੀਆਂ ਵਜਾਈਆਂ, ਚੀਕਾਂ ਛੱਡੀਆਂ ਤੇ ਸੀਟੀਆਂ ਮਾਰੀਆਂ। Lali ਮਾਈਕ ਦੇ ਸਾਹਮਣੇ ਖੜ੍ਹੀ ਸੀ। ਉਹ ਜੀਤੂ ਵੱਲ ਹੀ ਤੱਕਦੀ ਜਾ ਰਹੀ ਸੀ। ਸਾਜ਼ਿੰਦੇ ਉਸਦੇ ਗਾਣੇ ਦੀ ਧੁਨ ਸੁਰ ਕਰ ਚੁੱਕੇ ਸਨ। ਇੱਕ ਚੁੱਪ ਵਰਤ ਗਈ ਸੀ। ਚੁੱਪ ਵਰਤੀ ਰਹੀ, ਇੱਕ ਚੁੱਪ, ਤੇ ਫਿਰ ਆਵਾਜ਼ ਇੱਕ ਤੋਂ ਵੱਧ ਸੈਂਕੜੇ ਆਵਾਜ਼ਾਂ ਬਣ ਗਈਆਂ। ਗਾਣਾ ਸ਼ੁਰੂ ਕਰ। ਨਹੀਂ ਜਗਦੀ ਰਹਿਣ ਦੇ ਲਾਲਟਣ ਦੀ ਤਰ੍ਹਾਂ ਸਾਹਮਣੇ। ਹਾਏ ਕੱਢ ਲਿਆ ਕਾਲਜਾ। ਕਿਤੇ ਕੱਲੀ ਟੱਕਰ ਜੇ, ਹਾਲ-ਚਾਲ ਪੁੱਛ ਲਾਂ। ਖ਼ਾਮੋਸ਼। ਮੂਡ 'ਚ ਆ ਰਹੀ ਐ। ਸਦਕੇ ਜਾਵਾਂ, ਹੁਣ ਸਬਰ ਨਹੀਂ ਹੁੰਦਾ। ਆਵਾਜ਼ਾਂ ਸਨ। Lali ਚੁੱਪ-ਚਾਪ ਜੀਤੂ ਵੱਲ ਝਾਕ ਰਹੀ ਸੀ। ਜੀਤੂ ਡਰ ਗਿਆ ਸੀ। ਉਹ ਗ਼ਰੀਬ ਲੜਕਾ ਸੀ, ਜਿਹੜਾ ਹਾੜੇ ਕੱਢ-ਕੱਢ ਮਸਾਂ Lali ਨਾਲ ਗਾਣ ਦੇ ਕਾਬਲ ਹੋਇਆ ਸੀ। ਦਿਨਾਂ 'ਚ Lali ਤੇ ਜੀਤੂ ਦੀ ਜੋੜੀ ਮਸ਼ਹੂਰ ਹੋ ਗਈ। Lali ਬਹੁਤ ਚੰਗੀ ਸੀ, ਜਿਸ ਨੇ ਜੀਤੂ ਨਾਲ ਗਾਣਾ ਮੰਨ ਲਿਆ ਸੀ। ਪਰ Lali ਦਾ ਬਾਪੂ ਪੰਡਤ ਸ਼ਿਵ ਬਹੁਤ ਸਖ਼ਤ ਆਦਮੀ ਸੀ। ਉਸਨੇ ਜੀਤੂ 'ਤੇ ਕਈ ਸ਼ਰਤਾਂ ਲਾ ਰੱਖੀਆਂ ਸਨ। ਸਟੇਜ ਤੋਂ ਥੱਲੇ ਉਹ Lali ਨਾਲ ਹੱਸ ਸਕਦਾ ਸੀ, ਨਾ ਗੱਲ ਕਰ ਸਕਦਾ ਸੀ, ਸਗੋਂ ਦੂਰੋਂ ਵੀ Lali ਵੱਲ ਤੱਕ ਨਹੀਂ ਸਕਦਾ ਸੀ। ਅੱਜ Lali ਉਸਦੇ ਅੰਦਰ ਲੱਥ ਗਈ ਸੀ ਤਾਂ ਪਤਾ ਨਹੀਂ ਕੀ ਭੂਚਾਲ ਆਉਣ ਵਾਲਾ ਸੀ। ਘਰ ਅੰਦਰ ਹੋਇਆ ਕੀ ਹੋਇਆ ਸੀ, ਬਾਪੂ ਨੂੰ ਪਤਾ ਨਹੀਂ ਸੀ, ਪਰ ਸਟੇਜ 'ਤੇ ਜੋ ਜੋ ਕੌਤਕ ਹੋ ਰਿਹਾ ਸੀ, ਉਸਦਾ ਤਾਂ ਜੱਗ ਨੂੰ ਪਤਾ ਲੱਗਣ ਵਾਲਾ ਸੀ। ਦੁਨੀਆਂ 'ਚ ਢਿੰਡੋਰਾ ਪਿੱਟਿਆ ਜਾਣਾ। ਜੀਤੂ ਡਰ ਗਿਆ, ਪਰ ਉਸਨੂੰ ਸੁੱਝ ਨਹੀਂ ਰਿਹਾ ਸੀ। ਉਸਦਾ ਕਾਲਾ ਰੰਗ ਡਰ ਤੇ ਘਬਰਾਹਟ ਨਾਲ ਹੋਰ ਕਾਲਾ ਹੋ ਗਿਆ। "ਕੀ ਹੋ ਗਿਆ ਤੈਨੂੰ, ਗਾਂਦੀ ਕਿਉਂ ਨਹੀਂ?"
ਡੈਡੀ ਦੀ ਆਵਾਜ਼ ਜਿਵੇਂ ਡਾਂਗ ਦੀ ਹੁੱਝ ਵਾਂਗ ਵੱਜੀ। Lali ਦਾ ਸੁਪਨਾ ਟੁੱਟ ਗਿਆ। ਕਿਸੇ ਜੂਹ 'ਚੋਂ ਪਰਤੀ ਉਸਨੂੰ ਹੋਸ਼ ਆਈ ਕਿ ਉਹ ਸਟੇਜ 'ਤੇ ਖੜ੍ਹੀ ਸੀ। ਸੈਂਕੜੇ ਲੋਕ ਉਸਨੂੰ ਸੁਣਨ ਲਈ ਉਤਾਵਲੇ ਸਨ। Lali, ਲੋਕਾਂ ਦੇ ਦਿਲਾਂ 'ਤੇ ਰਾਜ ਕਰਦੀ। Lali ਦਾ ਜਲਸਾ ਸੁਣਨ ਲਈ ਲੋਕ ਦੂਰੋਂ-ਦੂਰੋਂ ਸਫ਼ਰ ਕਰਕੇ ਆ ਜਾਂਦੇ ਸਨ। Lali ਦੀ ਆਵਾਜ਼ ਕਰਾਰੀ ਸੀ, ਮਿੱਠੀ ਸੀ ਤੇ ਉਹ ਸੁਰ 'ਚ ਗਾਉਂਦੀ ਸੀ। ਉਹ ਬਹੁਤ ਖੁੱਲ੍ਹ ਕੇ ਗਾਉਂਦੀ ਸੀ। ਲੋਕਾਂ ਨੂੰ ਆਨੰਦ ਮਾਣਦੇ ਵੇਖ ਕੇ ਉਹ ਸਟੇਜ 'ਤੇ ਨੱਚਣ ਵੀ ਲੱਗ ਜਾਂਦੀ ਸੀ। ਦੂਜਿਆਂ ਦੀ ਖੁਸ਼ੀ ਜਿਵੇਂ ਉਸਦੀ ਆਪਣੀ ਜ਼ਿੰਦਗੀ ਸੀ। ਸ਼ਾਇਦ ਉਸਨੂੰ ਲੋਕ ਪਿਆਰ ਕਰਦੇ ਸਨ, ਇਸ ਕਰਕੇ ਹੀ ਸਟੇਜ 'ਤੇ ਚੁੱਪ ਖੜ੍ਹੀ ਨੂੰ ਲੋਕਾਂ ਨੇ ਬਰਦਾਸ਼ਤ ਕੀਤਾ। ਉਹ ਕਿਸੇ ਸੁਪਨੇ 'ਚੋਂ ਪਰਤ ਆਈ ਸੀ, ਪਰ ਉਸ ਤੋਂ ਗਾਣਾ ਸ਼ੁਰੂ ਨਹੀਂ ਹੋ ਰਿਹਾ ਸੀ। ਉਹ ਸਟੇਜ ਦੇ ਪਿੱਛੇ ਚਲੀ ਗਈ। ਦੋਸਤੋ, ਸ਼ਾਇਦ Lali ਜੀ ਦੀ ਤਬੀਅਤ ਅਚਾਨਕ ਖਰਾਬ ਹੋ ਗਈ ਹੈ। ਸਬਰ ਰੱਖੋ। ਉਹਨਾਂ ਦੀ ਤਬੀਅਤ ਠੀਕ ਹੋਣ ਤੱਕ ਤੁਹਾਨੂੰ ਸਤਬੀਰ ਜੀ ਕੁਝ ਬੋਲੀਆਂ ਸੁਣਾਉਣਗੇ। ਸਤਬੀਰ ਜੀ ਸਾਡੇ ਪੁੰਗਰ ਦੇ ਕਲਾਕਾਰ ਹਨ। ਇਹਨਾਂ ਦੀ ਆਵਾਜ਼ ਵਿੱਚ ਵੀ ਪੰਜਾਬ ਦਾ ਦਿਲ ਧੜਕਦਾ ਹੈ, ਸਟੇਜ ਸੰਭਾਲਣ ਵਾਲੇ ਨੇ ਕਿਹਾ। ਸਤਬੀਰ ਰੰਗ ਦੀ ਗੋਰੀ ਤੇ ਸਰੀਰ ਦੀ ਭਾਰੀ ਸੀ। ਉਸਨੇ ਸਟੇਜ ਸੰਭਾਲ ਲਈ। ਸਟੇਜ ਦੇ ਪਿੱਛੇ Lali ਜੀਤੂ ਦੀਆਂ ਬਾਹਾਂ 'ਚ ਡਿੱਗ ਪਈ। ਬਰਾਬਰ ਖੜ੍ਹੇ ਡੈਡੀ ਦੀ ਉਸਨੂੰ ਪਰਵਾਹ ਨਾ ਰਹੀ। "ਇਹਨੂੰ ਕੀ ਹੋਇਆ ਏ?" ਸ਼ਰਾਬੀ ਸ਼ਿਵ ਦਾ ਨਸ਼ਾ ਟੁੱਟ ਗਿਆ। ਧੀ ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ ਦੀ ਹਾਲਤ ਦੇਖ ਕੇ ਘਬਰਾਹਟ ਹੋ ਗਈ ਸੀ। "ਇਹਨੂੰ ਕਿਸੇ ਨੇ ਕੁਝ ਪਿਲਾ ਤਾਂ ਨਹੀਂ ਦਿੱਤਾ?" ਸ਼ਿਵ ਨੇ ਜੀਤੂ ਨੂੰ ਗੁੱਸੇ ਨਾਲ ਪੁੱਛਿਆ। ਉਸਦੀ ਆਵਾਜ਼ ਬਿਜਲੀ ਵਾਂਗ ਕੜਕੀ। "ਡੈਡੀ ਜੀ, ਮੇਰੇ ਸਾਹਮਣੇ ਤਾਂ ਕੁਝ ਨਹੀਂ ਪੀਤਾ।" ਜੀਤੂ ਦੀ ਆਵਾਜ਼ ਕੰਬ ਰਹੀ ਸੀ। ਵੈਸੇ ਵੀ Lali ਦੀ ਹਾਲਤ ਵੇਖ-ਵੇਖ ਕੇ ਉਸਦਾ ਸਾਰਾ ਵਜੂਦ ਅੰਦਰੋਂ ਕੰਬ ਰਿਹਾ ਸੀ। "ਨਹੀਂ ਡੈਡੀ, ਮੈਂ ਠੀਕ ਹਾਂ। ਪਤਾ ਨਹੀਂ ਕਿਉਂ ਚੱਕਰ ਆ ਗਿਆ ਸੀ," Lali ਨੇ ਹੋਸ਼ 'ਚ ਆਉਂਦਿਆਂ ਕਿਹਾ। "Lali ਨੂੰ ਲਿਆਓ, ਇਹਨੂੰ ਪਾਸੇ ਹਟਾਓ। ਅਸੀਂ Lali ਨੂੰ ਸੁਣਨ ਆਏ ਹਾਂ। ਕਿੱਥੇ ਕੋਇਲ ਤੇ ਕਿੱਥੇ ਕਾਂ। Lali, Lali, Lali." ਆਵਾਜ਼ਾਂ ਵਧ ਗਈਆਂ। "ਮੈਂ ਗਾਵਾਂਗੀ," Lali ਨੇ ਕਿਹਾ। ਪੰਡਤ ਸ਼ਿਵ ਦੌੜ ਕੇ ਸਟੇਜ 'ਤੇ ਖ਼ਬਰ ਦੇਣ ਚਲਾ ਗਿਆ। "ਵੈਰੀਆ, ਅੱਖ 'ਚੋਂ ਅੱਖ ਕੱਢੀ ਤਾਂ ਥਾਂ ਹੀ ਗਾਣਾ ਬੰਦ ਕਰ ਦਿਆਂਗੀ," Lali ਨੇ ਲੋਕਾਂ ਦੀਆਂ ਅੱਖਾਂ ਤੋਂ ਬਚਦਿਆਂ ਜੀਤੂ ਦੇ ਕੰਨ 'ਚ ਕਿਹਾ। "ਤੂੰ ਮੇਰੀ ਰੂਹ ਦਾ ਹਾਣੀ ਐਂ। ਤੈਨੂੰ ਦੇਖ-ਦੇਖ ਜੀਆਂਗੀ, ਤੇਰੇ ਲਈ ਗਾਵਾਂਗੀ, ਤੇਰੇ ਲਈ ਨੱਚਾਂਗੀ ਤੇ ਤੇਰੇ ਲਈ ਹੀ ਹੱਸਾਂਗੀ। ਤੇਰੇ ਬਿਨਾਂ ਸਾਰਾ ਜੱਗ ਝੂਠਾ ਹੈ।" Lali ਨੇ ਇੱਕੋ ਸਾਹੇ ਸਭ ਕੁਝ ਕਹਿ ਦਿੱਤਾ। Lali ਸਟੇਜ 'ਤੇ ਆ ਗਈ। ਬੱਝਵੀਂ ਆਵਾਜ਼ ਆਈ, "Lali ਨਹੀਂ ਰੌਸ਼ਨੀ, ਸਾਰੇ ਜੱਗ ਵਿੱਚ ਚਾਨਣ ਤੇਰਾ, ਨੀ ਮਾਂ ਦੀਏ ਮੋਮਬੱਤੀਏ। ਇਹ ਤਾਂ ਫੁੱਲਝੜੀ ਐ, ਹਾਏ ਤੂੰ ਪੱਟ ਤਾ ਜੱਗ ਨੂੰ, ਹਾਏ ਹੁਣ ਬੋਲ ਕੇ ਸੁਣਾ ਦੇ।" ਉਹ ਖੜ੍ਹੀ ਹੱਸ ਰਹੀ ਸੀ, ਨਹੀਂ ਉਸਦੇ ਦੰਦ ਹੱਸ ਰਹੇ ਸਨ। "ਜਿਸ ਨੇ ਇਨਸਾਨ ਬਣਾਇਆ, ਉਸਦਾ ਨਾਂ ਲਵਾਂਗੀ।" Lali ਨੇ ਮਾਈਕ ਹੱਥ 'ਚ ਫੜ ਕੇ ਕਿਹਾ। "ਤੂੰ ਕਿਸੇ ਦਾ ਵੀ ਨਾਂ ਲੈ, ਪਰ ਮੂੰਹੋਂ ਬੋਲ। ਤੇਰੇ ਵਰਗੀ ਤਾਂ ਭਾਵੇਂ ਬਿਨ ਬੋਲੇ ਸਾਹਮਣੇ ਖੜ੍ਹੀ ਰਹੇ।" Lali ਨੇ ਇੱਕ ਧਾਰਮਿਕ ਗੀਤ ਸੁਣਾਇਆ। ਕਲਗੀਆਂ ਵਾਲੇ ਪਾਤਸ਼ਾਹ ਦੀ ਓਟ ਮੰਗੀ।
Lali ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪੁਜਾਰਨ ਸੀ। ਉਸਨੂੰ ਪਾਤਸ਼ਾਹ ਦੀ ਅਥਾਹ ਸ਼ਰਧਾ ਸੀ। ਕੁਝ ਕਰਨ ਤੋਂ ਪਹਿਲਾਂ ਕਲਗੀਆਂ ਵਾਲੇ ਨੂੰ ਯਾਦ ਕਰਦੀ ਸੀ। "ਹੁਣ ਤੂੰ ਵਾਹਿਗੁਰੂ ਦਾ ਧਿਆ ਲਿਆ, ਕੋਈ ਰੱਬ ਦੇ ਘਰ ਦੀ ਸੁਣਾ।" "ਤੇਰਾ ਮਤਲਬ ਕੋਈ ਗਰਮ ਗੀਤ? ਉੱਤੋਂ ਸਰਦੀ ਵੀ ਵਰ੍ਹਨੀ ਸ਼ੁਰੂ ਹੋ ਗਈ।" Lali ਨੇ ਸੁਣਾਉਣਾ ਸ਼ੁਰੂ ਕੀਤਾ। ਖ਼ਾਮੋਸ਼ੀ 'ਚ ਉਸ ਦੀ ਤੇ ਜੀਤੂ ਦੀ ਆਵਾਜ਼ ਤਰ ਰਹੀ ਸੀ। ਰਸ 'ਚ ਡੁੱਬੀ ਦੁਨੀਆਂ ਡਰਦੀ, ਵਾਹ ਵੀ ਨਹੀਂ ਕਹਿ ਰਹੀ ਸੀ, ਮਤਾਂ Lali ਉੱਖੜ ਨਾ ਜਾਏ। ਰੋਮਾਂਟਿਕ ਗੀਤ ਗਾਂਦੀ ਉਹ ਜੀਤੂ ਦੇ ਕੰਧੇ 'ਤੇ ਮਸਤੀ 'ਚ ਆ ਕੇ ਝੁੱਲ ਜਾਂਦੀ। ਹੇਕ ਲੰਮੀ ਛੱਡ ਕੇ ਜੀਤੂ ਦੇ ਕੰਧੇ ਨਾਲ ਸਿਰ ਲਾ ਕੇ ਉਹ ਜਾਣੋ ਸੌਂ ਜਾਂਦੀ। ਪ੍ਰੋਗਰਾਮ ਦੇਣ ਮਗਰੋਂ ਉਸ ਦੀ ਕਾਰ ਰਾਤ ਦੇ 2 ਵਜੇ ਸ਼ਹਿਰ ਦੇ ਨੇੜੇ ਪੁੱਜ ਰਹੀ ਸੀ। ਸਾਰੇ ਰਾਹ ਕਾਰ ਅੰਦਰ ਚੁੱਪ ਰਹੀ, ਜਿਵੇਂ ਸਾਰੇ ਦੇ ਸਾਰੇ ਇੱਕ ਦੂਜੇ ਨਾਲ ਨਾਰਾਜ਼ ਸਨ ਜਾਂ ਕੋਈ ਓਪਰੇ ਆ ਕੇ ਬੈਠੇ ਸਨ ਜਾਂ ਨਾ ਕੁਝ ਬੋਲਣ ਦੀ ਸਹੁੰ ਖਾ ਕੇ ਬੈਠੇ ਸਨ। ਹੁਣ ਜੀਤੂ ਕਾਰ ਦੀ ਅਗਲੀ ਸੀਟ 'ਤੇ ਸੀ ਤੇ Lali ਨਾਲ ਉਸਦਾ ਬਾਪੂ ਡਟਿਆ ਹੋਇਆ ਸੀ। ਉਸਦਾ ਨਸ਼ਾ ਅੱਜ ਖ਼ਰਾਬ ਹੋ ਗਿਆ ਸੀ। ਇੱਕ ਝਟਕਾ ਲੱਗਿਆ ਸੀ। ਕਲੇਜੇ ਛੁਰੀ ਜਿਹੀ ਵੱਜ ਗਈ ਸੀ। ਅੰਦਰੋਂ ਉਹ ਬੇਹਾਲ ਸੀ। ਉਸਨੇ ਬਹੁਤ ਸ਼ਰਾਬ ਪੀਤੀ, ਜਿਸਨੇ ਕੋਈ ਅਸਰ ਨਹੀਂ ਕੀਤਾ ਸੀ। ਉਹ ਇੱਕ ਤਰ੍ਹਾਂ ਦੰਦ ਪੀਹ ਰਿਹਾ ਸੀ। ਆਪਣੀ ਕਿਸੇ ਗ਼ਲਤੀ ਤੋਂ ਪਛਤਾ ਰਿਹਾ ਸੀ। ਕਾਰ ਸਰਦ ਸੜਕ 'ਤੇ ਚੁੱਪ ਛਾਤੀ ਦੇ ਪੂਰੇ ਜ਼ੋਰ ਨਾਲ ਦੌੜੀ ਜਾ ਰਹੀ ਸੀ। ਸਾਰਾ ਘਰ ਦੇਰ ਮਗਰੋਂ ਜਾਗਿਆ ਸੀ, ਪਰ Lali ਸੁੱਤੀ ਹੀ ਨਹੀਂ ਸੀ। ਸ਼ਾਇਦ ਸ਼ਿਵ ਵੀ ਨਹੀਂ ਸੁੱਤਾ ਸੀ। ਉਸ ਦੀਆਂ ਅੱਖਾਂ ਭਿਆਨਕ ਸਨ, ਰੱਤੀਆਂ ਤੇ ਅੱਕੀਆਂ, ਜਿਨ੍ਹਾਂ ਅੰਦਰ ਗੁੱਸੇ ਦੀ ਵਿਊ ਰੱਤੀ ਹਨੇਰੀ ਵਾਂਗ ਚੜ੍ਹੀ ਸੀ। ਉਹ ਪਲੰਘ 'ਤੇ ਪਾਸੇ ਮਾਰ ਰਿਹਾ ਸੀ, ਜਿਵੇਂ ਉਸਦੇ ਸਰੀਰ 'ਚ ਕੋਈ ਲਾਵਾ ਫੈਲਿਆ ਹੋਇਆ ਸੀ। Lali ਨੂੰ ਕੇਵਲ ਨੀਂਦਰ ਹੀ ਨਹੀਂ ਆਈ ਸੀ, ਪਰ ਉਸ ਅੰਦਰ ਕੋਈ ਲਾਵਾ, ਕੋਈ ਬੇਚੈਨੀ ਨਹੀਂ ਸੀ, ਸਗੋਂ ਉਹ ਤਾਂ ਲੰਘ ਚੁੱਕੇ ਤੂਫ਼ਾਨ ਵਾਂਗ ਸ਼ਾਂਤ ਸੀ। ਸ਼ਾਇਦ ਉਹ ਕੋਈ ਫ਼ੈਸਲਾ ਕਰ ਚੁੱਕੀ ਸੀ। ਫ਼ੈਸਲਾ ਕੋਈ ਛੋਟਾ ਨਹੀਂ, ਬਹੁਤ ਵੱਡਾ ਫ਼ੈਸਲਾ। ਪਰਸੋਂ ਉਹ ਇਕੱਲੀ ਸੀ, ਵਣਾਂ 'ਚ ਟਾਹਲੀ ਵਾਂਗ ਇਕੱਲੀ, ਤੇ ਅੱਜ ਉਹ ਦੋ ਸੀ, ਕੋਈ ਹਾਣੀ ਉਸਦੇ ਨਾਲ ਸੀ। ਉਹ ਭਰ ਗਈ, ਨੱਕੋ-ਨੱਕ ਭਰ ਗਈ ਸੀ। ਕੁਝ ਪਿੱਛੇ ਨਹੀਂ ਰਹਿ ਗਿਆ। ਇਸ ਲਈ ਉਹ ਸਵੇਰੇ-ਸਵੇਰੇ ਦੇ ਕੰਮਾਂ ਵਿੱਚ ਮਸਤ ਸੀ। Lali ਅੱਲ੍ਹੜ ਨਹੀਂ, ਸੁਘੜ ਔਰਤ ਸੀ। ਸਵੇਰੇ ਸਾਰ ਦੇ ਘਰ ਦੇ ਸਾਰੇ ਕੰਮ ਕਰ ਰਹੀ ਸੀ। ਉਸਨੇ ਸ਼ਬਦਾਂ ਦੀ ਟੇਪ ਵੀ ਲਾ ਰੱਖੀ ਸੀ। ਕਲਗੀਆਂ ਵਾਲੇ ਦਾ ਦਸੌਟਾ ਗਾ ਰਹੀ ਸੀ ਟੇਪ। ਸ਼ਿਵ ਨੂੰ ਟੇਪ ਚੰਗੀ ਨਹੀਂ ਲੱਗ ਰਹੀ ਸੀ। ਵੈਸੇ ਉਹ ਗੁਰੂ ਘਰ ਦਾ ਪੁਜਾਰੀ ਸੀ, ਕੇਸਾਧਾਰੀ ਪੰਡਤ ਸੀ। ਉਸਨੂੰ ਅੱਜ ਕੁਝ ਵੀ ਚੰਗਾ ਨਹੀਂ ਲੱਗ ਰਿਹਾ ਸੀ। ਉਸਨੂੰ ਅੱਜ Lali ਵੀ ਚੰਗੀ ਨਹੀਂ ਲੱਗੀ। ਉਸਦੀ ਸ਼ਕਲ ਵੀ ਤੱਕਣ ਨੂੰ ਦਿਲ ਨਹੀਂ ਕਰ ਰਿਹਾ ਸੀ। ਜੀਤੂ ਨੂੰ ਪਤਾ ਨਹੀਂ ਕਿਉਂ ਗੋਲੀ ਮਾਰਨ ਨੂੰ ਦਿਲ ਕਰਦਾ ਸੀ। Lali ਅੱਜ ਰੋਜ਼ ਨਾਲੋਂ ਵੱਧ ਸੱਜਰੀ ਲੱਗ ਰਹੀ ਸੀ। ਸਵੇਰ ਦੀ, ਦਿਨ ਚੜ੍ਹਦੇ ਦੀ Lali ਲੱਗਦੀ ਸੀ। ਫੁੱਲਾਂ ਦੀਆਂ ਪੱਤੀਆਂ ਵਰਗਾ ਤਾਜ਼ਾ ਮੁੱਖ, ਉਸ ਦੀਆਂ ਅੱਖਾਂ ਅੱਜ ਵੱਖਰਾ ਹੀ ਹੱਸ ਰਹੀਆਂ ਸਨ। ਤਾਰਿਆਂ ਦੀ ਲੋਅ ਵਰਗਾ ਕੁਝ ਉਸ ਦੀਆਂ ਅੱਖਾਂ 'ਚ ਤਰ ਰਿਹਾ ਸੀ। ਉਸ ਦੇ ਆਪੇ ਨੂੰ ਇੱਕ ਚਾਅ ਚੜ੍ਹਿਆ ਸੀ।
ਉਸਦਾ ਸਵੇਰ ਦੀਆਂ ਹਵਾਵਾਂ ਨੂੰ ਕਲਾਵੇ ਮਾਰਨ ਨੂੰ ਜੀਅ ਕਰਦਾ ਸੀ। ਹਵਾ 'ਚ ਬਗ਼ੈਰ ਖੰਭਾਂ ਦੇ ਉਡਾਰੀ ਮਾਰਨ ਨੂੰ ਜੀਅ ਕਰਦਾ ਸੀ। ਦੁਮੇਲ ਤੋਂ ਸੂਰਜ ਦੀ ਸਾਰੀ ਸੁਰਖ਼ੀ ਡੀਕ ਲਾ ਕੇ ਪੀਣ ਨੂੰ ਜੀਅ ਕਰਦਾ ਸੀ। ਜੱਗ ਚੰਗਾ ਲੱਗ ਰਿਹਾ ਸੀ, ਸਵੇਰ ਚੰਗੀ ਲੱਗ ਰਹੀ ਸੀ, ਹਵਾ ਚੰਗੀ ਲੱਗ ਰਹੀ ਸੀ। ਦਿਲ ਕਰਦਾ ਸੀ ਸਵੇਰ ਥਾਂ 'ਤੇ ਹੀ ਰੁਕ ਜਾਏ ਤੇ ਉਹ ਰੁਕੀ ਸੂਰਜ ਦੀ Lali ਵੱਲ ਤੱਕਦੀ ਛੱਤ 'ਤੇ ਖੜ੍ਹੀ ਅੰਗੜਾਈਆਂ ਲੈਂਦੀ ਰਹੇ। ਕੋਈ ਉਸਨੂੰ ਆਵਾਜ਼ ਨਾ ਮਾਰੇ, ਕੋਈ ਉਸਨੂੰ ਟੋਕੇ ਨਾ, ਝਿੜਕੇ ਨਾ, ਡੈਡੀ ਦੀ ਖਰਵੀਂ ਡਾਂਗ ਦੀ ਹੁੱਜ ਵਰਗੀ ਆਵਾਜ਼ ਸੁਣਾਈ ਨਾ ਦੇਵੇ। "Lali!" ਸ਼ਿਵ ਨੇ ਦੁਪਹਿਰ ਦੀ ਗਰਮੀ ਵਰਗੀ ਆਵਾਜ਼ ਮਾਰੀ। Lali ਜਿਵੇਂ ਡਰ ਗਈ। ਸੁੱਤੀ ਝੀਲ ਦੇ ਸੀਨੇ 'ਚ ਕੋਈ ਭਾਰਾ ਪੱਥਰ ਡਿੱਗਿਆ ਸੀ। Lali ਦੀ ਜਿਵੇਂ ਚੋਰੀ ਫੜੀ ਗਈ। ਉਹ ਤ੍ਰਹਿ ਗਈ। ਜਾਨ ਮੁੱਠੀ 'ਚ ਆ ਗਈ। ਪਰ ਝੱਟ ਹੀ ਉਸਨੂੰ ਸੁਰਤ ਆਈ, ਉਸਨੇ ਕੋਈ ਗੁਨਾਹ ਥੋੜ੍ਹੀ ਕੀਤਾ ਏ? ਫਿਰ ਉਹ ਪਾੜ 'ਚੋਂ ਚੋਰ ਫੜੇ ਜਾਣ ਵਾਂਗ ਕਿਉਂ ਡਰੀ ਸੀ? ਉਸਦਾ ਮੂੰਹ ਫੱਕ ਕਿਉਂ ਹੋ ਗਿਆ ਸੀ? ਉਹ ਡਰ ਘਬਰਾ ਕੇ ਤੁਰੰਤ ਹੀ ਸੰਭਲ ਗਈ। "ਜੀ ਡੈਡੀ।" "ਇੱਥੇ ਖੜ੍ਹੀ ਕੀ ਕਰਦੀ ਐਂ?" ਉਹ ਭਲਾ ਕੀ ਦੱਸਦੀ, ਉਹ ਕਿਵੇਂ ਸਮਝਾਂਦੀ ਕਿ ਉਸਦਾ ਸੂਰਜ ਦੀ Lali ਪੀਣ ਨੂੰ ਜੀਅ ਕਰਦਾ, ਠੰਡੀ ਸਵੇਰ ਦੀ ਹਵਾ ਨੂੰ ਸੀਨੇ ਨਾਲ ਲਾਉਣ ਨੂੰ ਦਿਲ ਕਰਦਾ, ਸਵੇਰੇ-ਸਵੇਰੇ ਇਕੱਲੇ ਖੜ੍ਹਨ ਕੇਵਲ ਆਪਣੇ ਆਪ ਨਾਲ ਗੱਲਾਂ ਕਰਨ ਨੂੰ ਦਿਲ ਕਰਦਾ ਸੀ। ਸਵੇਰ ਦੀ ਤਾਜ਼ਗੀ ਉਸਦੇ ਧੁਰ ਅੰਦਰ ਉਤਰਦੀ ਚੰਗੀ ਲੱਗਦੀ ਸੀ। ਸਵੇਰੇ ਹੀ ਕੱਪੜੇ ਕਿਉਂ ਪਾ ਲਏ? Lali ਨੂੰ ਪਤਾ ਹੀ ਨਹੀਂ ਸੀ ਉਹ ਕਦ ਸੁੰਦਰ ਕੱਪੜੇ ਪਾ ਲਏ ਸਨ। ਪ੍ਰੋਗਰਾਮ ਤਾਂ ਸ਼ਾਮ ਨੂੰ ਸੀ। ਪਰ ਸ਼ਾਇਦ ਉਸਦਾ ਮਨ ਕੀਤਾ ਸੀ, ਸ਼ਾਇਦ ਉਸਨੇ ਕਿਸੇ ਲਈ ਸੁੰਦਰ ਕੱਪੜੇ ਪਾ ਲਏ ਸਨ। ਅੱਖਾਂ ਦਾ ਸੁਰਮਾ ਕਹਿੰਦਾ ਸੀ ਉਸਨੂੰ ਕੋਈ ਤੱਕੇ, ਤੱਕਦਾ ਹੀ ਰਹੇ ਤੇ ਉਸਦੇ ਸਾਹਮਣੇ ਮੋਮਬੱਤੀ ਵਾਂਗ ਪਿਘਲਦੀ ਜਾਏ। "ਚੱਲ ਨੀਚੇ!" ਸ਼ਿਵ ਨੇ ਗੁੱਸੇ ਨਾਲ ਹੁਕਮ ਦਿੱਤਾ ਸੀ। ਚੀਚ ਵਹੁਟੀ ਵਾਂਗ ਸੁੰਗੜੀ, ਖੁਸ਼ੀਆਂ ਦੇ ਖੰਭ ਸਮੇਟੀ ਉਹ ਛੱਤ ਤੋਂ ਉੱਤਰ ਗਈ। ਸ਼ਾਇਦ ਉਸਦੀਆਂ ਅੱਖਾਂ 'ਚ ਹੰਝੂ ਤਰ ਆਏ ਸਨ। Lali ਸ਼ਿਵ ਦੀ ਵੱਡੀ ਲੜਕੀ ਸੀ। Lali ਸਟੇਜ 'ਤੇ ਗਾਂਦੀ ਸੀ ਤਾਂ ਸ਼ਿਵ ਦਾ ਘਰ ਚੱਲਦਾ ਸੀ। ਘਰ ਹੀ ਨਹੀਂ ਚੱਲਦਾ ਸੀ, ਕੋਠੀ ਬਣ ਗਈ ਸੀ ਤੇ ਕਾਰਾਂ ਦੋ ਹੋ ਗਈਆਂ ਸਨ ਤੇ ਸ਼ਿਵ ਦੇਸੀ ਸ਼ਰਾਬ ਤੋਂ ਅੰਗਰੇਜ਼ੀ ਸ਼ਰਾਬ 'ਤੇ ਆ ਗਿਆ ਸੀ। Lali ਦੀ ਇੱਕ ਭੈਣ ਛੋਟੀ ਸੀ ਤੇ ਇੱਕ ਭਰਾ ਵੀ ਸੀ, ਜਿਹੜਾ ਸਭ ਤੋਂ ਛੋਟਾ ਸੀ। ਉਹ ਤਿੰਨੇ ਅੰਗਰੇਜ਼ੀ ਸਕੂਲ ਵਿੱਚ ਪੜ੍ਹਦੇ ਸਨ। Lali ਮਸਾਂ ਅੱਠ ਜਮਾਤਾਂ ਪੜ੍ਹੀ ਸੀ। ਪਿੰਡ ਦੇ ਸਕੂਲ ਦੇ ਪ੍ਰੋਗਰਾਮਾਂ 'ਤੇ ਗਾਂਦੀ Lali ਮਸ਼ਹੂਰ ਹੋ ਗਈ। ਪਹਿਲਾਂ ਉਸਨੂੰ ਗਾਉਣ ਵਾਲੀਆਂ ਪਾਰਟੀਆਂ 100 ਰੁਪਏ ਰੋਜ਼ 'ਤੇ ਲੈ ਕੇ ਜਾਂਦੀਆਂ ਸਨ ਤੇ ਹੌਲੀ-ਹੌਲੀ ਸ਼ਿਵ ਨੇ Lali ਦੀ ਵੱਖ ਪਾਰਟੀ ਬਣਾ ਲਈ। Lali ਦਾ ਸਕੂਲ ਛੁਡਵਾ ਦਿੱਤਾ ਤੇ ਪਿੰਡੋਂ ਸ਼ਹਿਰ ਰਿਹਾਇਸ਼ ਕਰ ਲਈ। ਅੱਜ Lali ਤੇ ਜੀਤੂ ਦੀ ਪਾਰਟੀ ਪੰਜਾਬ, ਹਰਿਆਣਾ ਤੇ ਰਾਜਸਥਾਨ 'ਚ ਸਭ ਪਾਰਟੀਆਂ ਨਾਲੋਂ ਵੱਧ ਮਸ਼ਹੂਰ ਸੀ। ਸ਼ਿਵ ਮੂੰਹ ਮੰਗੇ ਪੈਸੇ ਲੈਂਦਾ। ਪ੍ਰੋਗਰਾਮ ਦਿਨ ਦੇ ਦੋ ਵੀ ਹੁੰਦੇ। ਨੋਟਾਂ ਦੀ ਬਹਾਰ ਸੀ। ਸ਼ਿਵ ਦੀਆਂ ਜੇਬਾਂ ਨੋਟਾਂ ਨਾਲ ਭਰੀਆਂ ਰਹਿੰਦੀਆਂ। ਉਸਦੇ ਸਿਰਹਾਣੇ ਥੱਲੇ, ਸਿਰਹਾਣੇ ਦੇ ਅੰਦਰ ਤੇ ਪਲੰਘ ਦੀ ਤਲਾਈ ਦੇ ਅੰਦਰ ਵੀ ਨੋਟ ਪਏ ਰਹਿੰਦੇ ਸਨ। ਹੁਣ ਤਾਂ ਬੱਕਰੀ ਵੀ ਨੋਟਾਂ ਨੂੰ ਨਹੀਂ ਚਰਦੀ ਸੀ।
ਇੱਕ ਤਰ੍ਹਾਂ ਨੋਟਾਂ ਦੀ ਬੇਕਦਰੀ ਹੋ ਰਹੀ ਸੀ, ਪਰ ਨੋਟ ਹੜ੍ਹ ਦੇ ਪਾਣੀ ਵਾਂਗ ਵਗਦੇ ਹੀ ਚੱਲੇ ਆ ਰਹੇ ਸਨ। ਸ਼ਿਵ ਦੀ ਤਕਲੇ ਵਰਗੀ ਗਰਦਨ ਮੁੱਢ ਵਾਂਗ ਮੋਟੀ ਹੋ ਚੁੱਕੀ ਸੀ ਤੇ ਮੋੜਿਆਂ ਵੀ ਨਹੀਂ ਸੀ ਮੁੜਦੀ। ਉਹ ਚਾਰ ਵਾਰ ਡੈਡੀ ਜਾਂ ਸ਼ਿਵ ਜੀ ਕਹਿਣ 'ਤੇ ਮੁਸ਼ਕਲ ਨਾਲ ਇੱਕ ਵਾਰ ਬੋਲਦਾ ਸੀ। ਸ਼ਿਵ ਦੇ ਘਰ ਵਾਲੀ ਪਾਰੋ ਉੱਪਰ ਮੁੜ ਜਵਾਨੀ ਚੜ੍ਹ ਗਈ ਸੀ। ਉਹ ਹਰ ਸਮੇਂ ਵਾਲਾਂ ਦੀਆਂ ਪੱਟੀਆਂ ਵਾਹ ਕੇ ਰੱਖਦੀ ਸੀ, ਗੁੱਤਾਂ 'ਤੇ ਛਮਕਲੂਡਾ ਲਟਕਾ ਕੇ ਰੱਖਦੀ ਸੀ। ਉਹ ਹਰ ਸਮੇਂ ਮੇਲਣ ਬਣ ਕੇ ਰਹਿੰਦੀ, ਨਵੇਂ ਤੋਂ ਨਵਾਂ ਬਾਣਾ ਬਦਲਦੀ। ਉਹ ਪਰ ਸੁਭਾਅ ਦੀ ਬਹੁਤ ਚੰਗੀ ਸੀ। ਸ਼ਿਵ ਵਾਂਗ ਹੰਕਾਰੀ ਹੋਈ ਨਹੀਂ ਸੀ। ਉਹ ਹਰ ਨਾਲ ਹੱਸ ਕੇ ਗੱਲ ਕਰਦੀ ਸੀ। ਆਏ-ਗਏ ਦੀ ਸੇਵਾ ਕਰਕੇ ਉਸ ਨੂੰ ਖੁਸ਼ੀ ਹੁੰਦੀ। ਸ਼ਿਵ ਦਾ ਰਾਤ ਤੋਂ ਹੀ ਤੌਰ ਬਦਲਿਆ ਹੋਇਆ ਸੀ। ਉਹ ਪਤਾ ਨਹੀਂ ਕਿਉਂ ਹੱਥਾਂ 'ਤੇ ਦੰਦੀਆਂ ਵੱਢਦਾ ਫਿਰਦਾ ਸੀ। ਕਿਸੇ ਚੋਰ ਨੇ ਉਸਦੇ ਘਰ ਨੂੰ ਸੰਨ੍ਹ ਲਾ ਦਿੱਤੀ ਸੀ। ਚੋਰ ਉਸਦਾ ਸਾਰਾ ਕੁਝ ਲੁੱਟ ਕੇ ਲੈ ਗਏ ਸਨ। ਇਹ ਉਹ ਬਰਦਾਸ਼ਤ ਨਹੀਂ ਕਰ ਸਕਦਾ ਸੀ। ਉਹ ਜੀਤੂ ਦਾ ਕਤਲ ਵੀ ਕਰ ਸਕਦਾ ਸੀ। ਜੀਤੂ ਆਪਣੇ ਕਮਰੇ 'ਚ ਖੇਸ ਦੀ ਬੁੱਕਲ 'ਚ ਜਿਵੇਂ ਕਿਸੇ ਨੂੰ ਲੁਕੋਈ ਬੈਠਾ ਸੀ। ਉਹ ਸੌਂ ਰਿਹਾ ਸੀ ਨਾ ਜਾਗ ਰਿਹਾ ਸੀ। ਉਹ ਕਿਸੇ ਸੁਪਨੇ ਦੀ ਬਾਰਿਸ਼ ਵਿੱਚ ਨਹਾ ਰਿਹਾ ਸੀ। ਕਦੇ-ਕਦੇ ਉਸਨੂੰ ਲੱਗਦਾ ਸੀ, ਇਹ ਸੱਚ ਨਹੀਂ ਹੈ। ਇਹ ਸੱਚ ਹੋ ਹੀ ਨਹੀਂ ਸਕਦਾ ਸੀ। ਪਰ ਇਹ ਸੱਚ ਸੀ। ਜੇਕਰ ਇਹ ਸੱਚ ਸੀ ਤਾਂ ਇਸ ਲਈ ਸ਼ਿਵ ਕੁਝ ਵੀ ਤਿਆਗ ਕਰ ਸਕਦਾ ਸੀ। ਚੱਲਦਾ। ਬਾਕੀ ਅਗਲੇ ਭਾਗ ਵਿੱਚ।